ਹਾਂਜੀ, ਆਪ ਕਿਵੇਂ ਹੋਵੋਗੇ? ਸਭ ਠੀਕ ਠਾਕ ਹੋਵੋਗੇ? ਪਰਮਾਤਮਾ ਮਿਹਰ ਭਰਿਆ ਸਭ ਦੇ ਸਿਰ 'ਤੇ ਹੱਥ ਰੱਖੇ। ਵੱਜ ਗਏ 8 ਹੁਣ। ਲਾਈਟਾਂ ਲੂਟਾਂ ਆਪਾਂ ਸਾਰੀਆਂ ਲਾ ਤੀਆਂ। ਸਕੂਟਰੀ ਲਾਉਂਦੇ ਚਾਰਜ। ਸਕੂਟਰੀ ਚਾਰਜ ਲੱਗ ਗਈ। ਮੈਨੂੰ ਐ ਸੀ ਮਹਾਂ ਕਿਤੇ ਲੱਗੀ ਨਹੀਂ ਹੈਗੀ, ਲੱਗ ਤਾਂ ਮੈਂ ਗਈ ਸੀ। ਲੱਗ ਗਈ, ਮੈਂ ਗੇਟ ਗੂਟ ਦੇਖ ਲਈ, ਲੱਗ ਗਿਆ। ਹੁਣ ਤਾਂ ਕਿੰਨੇ ਦਿਨ ਹੋ ਗਏ ਕਣੀਆਂ ਹੀ ਆ ਜਾਂਦੀਆਂ, ਕਣੀਆਂ ਹੀ ਆ ਜਾਂਦੀਆਂ ਨੇ। ਤੇ ਕਮਲ ਜਿਹਾ ਪਾ ਦਿੰਦਾ ਸਾਰਾ ਕੂੜਾ ਕਰਕਟ। ਇੱਧਰੋਂ ਸਾਡਾ ਦਰਖਤਾਂ ਦਰੁਖਤਾਂ ਦਾ ਵਾਧੂ ਆਉਂਦਾ ਲੱਗੇ ਹੋਏ। ਦਰਖਤਾਂ ਦੇ ਨਾ ਆਹ ਵਾਲੇ ਆਉਂਦੇ ਨੇ, ਪੱਤਾ ਸੁੱਤਾ ਬਹੁਤ ਜ਼ਿਆਦਾ ਹੁੰਦਾ। ਸਕੂਟਰੀ ਮੈਂ ਚਾਰਜ ਲਾਈ ਹੈ, ਜਮਾ ਨਹੀਂ ਕੋਈ ਲਾਉਂਦਾ ਸਕੂਟਰੀ ਚਾਰਜ। ਬਸ ਲਿਜਾਣ ਵਾਲੇ ਆ ਤੜਕੇ ਉੱਠ ਆਖਣ, ਮੰਮੀ ਸਕੂਟਰੀ ਚਾਰਜ। ਐਵੇਂ ਨਹੀਂ ਕਿਹਾ ਹਨਾ ਕਿਸੇ ਨੇ ਵੀ ਮਾਵਾਂ ਠੰਡੀਆਂ ਛਾਵਾਂ, ਬਾਬਲ ਹੁੰਦੇ ਬੇਪਰਵਾਹੀਆਂ ਹਨ, ਬਾਬਲ ਹੁੰਦੇ ਬੇਪਰਵਾਹੀਆਂ ਹੁੰਦੀਆਂ ਬੱਚਾ ਤੇ ਮਾਂ ਠੰਡੀ ਛਾਂ ਹੁੰਦੀ ਆ ਹਨਾ। ਮਾਵਾਂ ਨੂੰ ਟੈਨਸ਼ਨ ਹੁੰਦੀ ਆ ਵੀ ਆਹ ਮੇਰੇ ਪੁੱਤ ਨੂੰ, ਧੀ ਨੂੰ ਚੀਜ਼ ਚਾਹੀਦੀ ਸਵੇਰੇ ਆਪਾਂ ਇਹਨੂੰ ਚਾਰਜ ਲਾਈਏ ਜਾਂ ਆਪਾਂ ਵੀ ਕੋਈ ਵੀ ਕੰਮ ਆ ਨਾ, ਆਪਾਂ ਕਿੰਨੀ ਗੌਰ ਦਿੰਦੇ ਹਾਂ ਨਾ। ਬੱਚੇ ਵੀ ਚਲੋ ਬੇਪਰਵਾਹ ਹੁੰਦੇ ਆ ਮਾਂ ਪਿਓ ਦੇ ਸਿਰ 'ਤੇ ਹੈ ਨਾ। ਅਤੇ ਵੀ ਇੱਕ ਥੋੜ੍ਹਾ ਜਿਹਾ ਮਾਂ ਨੂੰ ਹੈ ਨਾ ਦਰਜਾ ਵੱਡਾ ਦਿੱਤਾ ਹੋਇਆ ਗਾ। ਮਾਂ ਨੂੰ ਕਿਉਂ ਦਰਜਾ ਵੱਡਾ ਦਿੱਤਾ ਹੋਇਆ? ਪਿਓ ਦਾ ਦਰਜਾ ਵੀ ਬਹੁਤ ਉੱਚਾ ਹੁੰਦਾ ਹੈ ਨਾ। ਜੇ ਪਿਓ ਕਮਾ ਕੇ ਲਿਆ ਕੇ ਦੇਊਗੀ, ਮਾਂ ਤਾਂ ਘਰੇ ਤਾਂ ਖਵਾਊਗੀ ਹੈ ਨਾ। ਜਦੋਂ ਪਿਓ ਹੀ ਨਹੀਂ ਬਾਹਰੋਂ ਕਮਾ ਕੇ ਲਿਆਊ, ਮਾਂ ਵੀ ਕੀ ਖਵਾਊਗੀ ਹੈ ਨਾ। ਪਿਓ ਪਿਓ ਹੀ ਹੁੰਦਾ। ਜਿੱਥੇ ਪਿਓ ਖੜ੍ਹ ਜਾਂਦਾ ਗਾ, ਉੱਥੇ ਕੋਈ ਨਹੀਂ ਖੜ੍ਹ ਸਕਦਾ, ਨਾ ਪਿਓ ਵਾਲੀ ਥਾਂ ਲੈ ਸਕਦਾ ਕੋਈ, ਨਾ ਕੋਈ ਮਾਂ ਵਾਲੀ ਥਾਂ ਲੈ ਸਕਦਾ ਹੈ ਨਾ। ਜਿਵੇਂ ਕਹਿੰਦੇ ਹੁੰਦੇ ਆ, ਮਰੇ ਮਾਂ ਜੀਵੇ ਮਾਸੀ। ਮਾਸੀਆਂ ਚਾਹੇ ਲੱਖ ਹੁੰਦੀਆਂ, ਮਾਸੀਆਂ ਮਾਸੀਆਂ ਹੀ ਹੁੰਦੀਆਂ ਨੇ। ਜਿਹੜੀ ਮਾਂ ਹੁੰਦੀ ਹੈ ਨਾ, ਮਾਂ ਹੀ ਹੁੰਦੀ ਹੈ। ਮਾਵਾਂ ਠੰਡੀਆਂ ਛਾਵਾਂ, ਐਵੇਂ ਨਹੀਂ ਕਿਸੇ ਨੇ ਕਿਹਾ। ਗੋਲੀ, ਲੜਨਾ ਨਹੀਂ, ਲੜਦੇ ਕਾਹਤੋਂ? ਤੇ ਅੱਜ ਮੈਨੂੰ ਕਈ ਮੈਸੇਜ ਆਏ ਭੈਣਾਂ ਦੇ ਵੀ ਤੂੰ ਭੈਣੇ ਬਲੌਗ ਨਹੀਂ ਪਾਇਆ, ਬਲੌਗ ਨਹੀਂ ਪਾਇਆ। ਭੈਣੇ, ਬਾਹਲੀ ਮਿਹਨਤ ਲੱਗਦੀ ਆ ਬਲੌਗ ਪਾਉਣ ਨੂੰ। ਬਲੌਗ ਮੈਂ ਪਾਇਆ ਨਹੀਂ 3-4 ਦਿਨਾਂ ਤੋਂ ਹੈ ਨਾ। ਬਾਹਲੇ ਵਾਰੀ ਬਣਦਾ, ਬਣਾਉਂਦੇ ਆ ਕਿੰਨੇ ਕਿੰਨੇ ਵਾਰੀ ਹੈ ਨਾ, ਫਿਰ ਜਾ ਕੇ ਕਿਤੇ ਬਣਦਾ। ਜਿਹੜੀ 30 ਸਕਿੰਟਾਂ ਦੀ ਵੀਡੀਓ ਹੁੰਦੀ, ਉਹ ਵੀ 10 ਵਾਰੀ ਬਣਾਉਂਦੇ ਢਾਉਂਦੇ ਆ, ਫਿਰ ਕਿਤੇ ਜਾ ਕੇ ਬਣਦੀ ਆ ਨਾ। ਕੰਮ ਰਹਿ ਜਾਂਦੇ ਨੇ, ਇਹ ਵੀ ਬਣਾਉਣੇ ਕੋਈ ਸੌਖੇ ਨਹੀਂ ਹੈਗੇ। ਇੱਕ ਐਂ ਆ ਵੀ ਅਗਲੇ ਨੂੰ ਹੈ ਨਾ ਦੇਖ ਕੇ ਐਂ ਲੱਗਦਾ ਵੀ ਲੈ ਪਾਈ ਜਾਂਦੇ, ਜਾਂ ਕਿ 30 ਸਕਿੰਟਾਂ ਵਾਲੀ 'ਤੇ ਵੀ ਅੱਧਾ ਅੱਧਾ ਘੰਟਾ ਆਰਾਮ ਨਾਲ ਲੱਗ ਜਾਂਦਾ ਗਾ। ਕਦੇ ਐਂ ਲੱਗਦਾ ਵੀ ਇੱਥੇ ਨਾ ਗਲਤ ਜਿਹੀ ਹੋਵੇ, ਐਂ ਜਿਹੀ ਨਾ ਹੋਵੇ। ਅਤੇ ਵੱਡੇ ਬਲੌਗ 'ਤੇ ਤਾਂ ਦੇਖੋ ਹੁਣ ਮੈਂ ਬਣਾਇਆ ਇਹ ਘੱਟੋ ਘੱਟ ਪੰਜ ਸੱਤ ਵਾਰੀ ਬਣਾ ਕੇ ਇਹ ਇੱਦੋਂ ਪਹਿਲਾਂ ਉਹ ਕਰਤਾ, ਹਜੇ ਇਹ ਨਹੀਂ ਪਤਾ ਕਿ ਕੀ ਮਿਸਟੇਕ ਹੋਈ ਇਹ 'ਚ।
ਤੇ ਫਿਰ ਦੁਬਾਰਾ ਬਣਾਉਣਾ ਪਊਗਾ। ਭੈਣੇ ਜੀ ਨਹੀਂ ਕਰਦਾ, ਇੰਨੀ ਮਿਹਨਤ ਨਾਲ ਬਲੌਗ ਬਣਾਉਂਦੇ ਹਾਂ, ਕੋਈ ਦੇਖਦਾ ਨਹੀਂ ਕਰਦਾ ਨਹੀਂ, ਹੈ ਨਾ, ਫਿਰ ਮਨ ਜਿਹਾ ਲੈ ਜਾਂਦਾ ਵਾ ਵੀ ਛੱਡ ਪਰਾਂ। ਵਿੱਚ ਤਾਂ ਚਲੋ ਮਿਹਨਤ ਤਾਂ ਹੈ ਨਾ ਸਾਰੇ ਕਰਦੇ ਨੇ, ਸਾਰੇ ਬਣਾਉਂਦੇ ਨੇ। ਵਿੱਚ ਵਿੱਚ ਤਾਂ ਮੈਂ ਦੇਖੇ ਨੇ, ਕਿਹੋ ਜਿਹੀ ਮਰਜ਼ੀ ਪਾਈ ਜਾਣ, ਉਹੋ ਜਿਹੀ ਦੇਖੀ ਜਾਂਦੇ ਨੇ, ਹੈ ਨਾ। ਤੇ ਵਿੱਚ ਵਿੱਚ ਮੇਰੇ ਵਰਗੀਆਂ ਹਜੇ ਜਿਹੜੀਆਂ ਭੈਣਾਂ ਨਵੀਆਂ ਲੱਗੀਆਂ ਹੋਈਆਂ ਨੇ, ਉਹ ਪੂਰਾ ਜ਼ੋਰ ਤਾਣ ਲਾ ਕੇ ਬਲੌਗ ਬਣਾਉਂਦੀਆਂ ਨੇ ਵੀ ਸਾਡਾ ਬਲੌਗ ਚੱਲੂਗਾ। ਪਤਾ ਨਹੀਂ ਕਿਉਂ ਨਹੀਂ ਚੱਲ ਰਿਹਾ। ਸਾਰੇ ਭੈਣ ਭਾਈਆਂ ਨੂੰ ਬੇਨਤੀ ਹੈ ਵੀ ਸਾਡਾ ਬਲੌਗ ਵੀ ਜ਼ਰੂਰ ਦੇਖਿਆ ਕਰੋ। ਤੇ ਅਸੀਂ ਵੀ ਮਿਹਨਤ ਕਰਦੇ ਹਾਂ, ਹੈ ਨਾ, ਸਾਲ ਭਰ ਹੋ ਗਿਆ ਲੱਗਿਆਂ ਨੂੰ ਮਿਹਨਤ ਕਰਦਿਆਂ ਨੂੰ। ਤੇ ਅਸੀਂ ਵੀ ਕਾਮਯਾਬ ਹੋ ਜਾਈਏ, ਅਸੀਂ ਵੀ ਕਹਿੰਦੇ ਹੋ ਜਾਈਏ ਵੀ ਅਸੀਂ ਕਾਮਯਾਬ ਹੋ ਗਏ। ਤੇ ਸਾਡਾ ਬਲੌਗ ਵੀ ਮੇਰੀਆਂ ਭੈਣਾਂ, ਮੇਰੇ ਵੀਰ ਜ਼ਰੂਰ ਦੇਖਿਆ ਕਰੋ। ਚਲੋ ਅੱਜ ਮੈਂ 5-4 ਕੁ ਮਿੰਟਾਂ ਦਾ ਪਾਊਂ, ਬਾਹਲਾ ਲੰਬਾ ਨਹੀਂ ਪਾਉਂਦੀ। ਜੇ ਵਧੀਆ ਚੱਲਿਆ ਤਾਂ ਬਣਾ ਲਿਆ ਕਰਾਂਗੇ, ਨਹੀਂ ਬਲੌਗ ਨਹੀਂ ਮੈਂ ਬਣਾਉਂਦੀ ਫਿਰ। ਐਂ ਨਹੀਂ ਪਤਾ ਮੈਂ ਛੱਡ ਦਾਂ ਫਿਰ। ਹੁਣ ਤਾਂ ਜੀ ਅੱਕਿਆ ਖੜਿਆ ਗਾ। ਚਲੋ ਜੀ, ਇੱਥੇ ਆਪਾਂ ਕਰਦੇ ਹਾਂ ਬਲੌਗ the and. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।